ਤਾਂ ਯੂਕੇ ਦੇ ਵਿੱਚ ਮੂਸੇ ਵਾਲੇ ਦੇ ਲਈ ਵੱਡਾ ਇਕੱਠ ਹੋਇਆ। ਉਸਦੇ ਪ੍ਰਸ਼ੰਸਕ, ਉਸਦੇ ਚਾਹਣ ਵਾਲੇ, ਉਸਦੇ ਫਾਲੋਅਰ ਜਿਹੜੇ ਹੈ ਯੂਕੇ ਦੀਆਂ ਸੜਕਾਂ ਦੇ ਉੱਪਰ ਉਤਰਿਆ। ਜੀ ਹਾਂ, ਦੱਸ ਦਈਏ ਕਿ ਇੰਗਲੈਂਡ ਦੇ ਸਾਊਥ ਹਾਲ ਦੇ ਵਿੱਚ ਵੱਡਾ ਇਕੱਠ ਹੋਇਆ, ਜਿੱਥੇ ਮੂਸੇ ਵਾਲੇ ਦੇ ਚਾਹਣ ਵਾਲੇ, ਮੂਸੇ ਵਾਲੇ ਨੂੰ ਚਾਹਣ ਵਾਲੇ ਜਿਹੜੇ ਆ ਸੜਕਾਂ ਦੇ ਉੱਪਰ ਉਤਰੇ ਨੇ ਤੇ ਮਹਿਜ ਪੰਜ ਘੰਟਿਆਂ ਦੇ ਵਿੱਚ ਹੀ ਬਹੁਤ ਵੱਡਾ ਇਕੱਠ ਇੰਗਲੈਂਡ ਦੀਆਂ ਸੜਕਾਂ ਤੇ ਹੋ ਜਾਂਦਾ ਹੈ। ਤਾਂ ਦੱਸ ਦਈਏ ਕਿ ਇੰਗਲੈਂਡ ਦੀ ਪੌਪ ਸਿੰਗਰ Stefflondon, ਜਿਸ ਦੇ ਵੱਲੋਂ ਗਾਣਾ ਗਾਇਆ ਗਿਆ ਔਰ ਹੁਣ ਗਾਣਾ ਜਿਹੜਾ ਉਹ ਚੌਵੀ ਤਰੀਕ ਨੂੰ ਰਿਲੀਜ਼ ਹੋਣਾ ਹੈ, ਉਸ ਦੇ ਵੱਲੋਂ ਪੋਸਟ ਪਾਈ ਗਈ ਸੀ ਕਿ ਪੰਜ ਜਿਹੜਾ ਹੈਗਾ, ਉਸ ਦੇ ਵੱਲੋਂ ਪੋਸਟ ਪਾਈ ਗਈ ਸੀ ਕਿ ਪੰਜ ਘੰਟਿਆਂ ਦੇ ਵਿੱਚ ਮੂਸੇ ਵਾਲੇ ਦੇ ਲਈ ਇੰਨਾ ਇਕੱਠ ਜਿਹੜਾ ਹੋਇਆ, ਇੰਨਾ ਪਿਆਰ ਉਸ ਨੂੰ ਤੁਸੀਂ ਦਿੱਤਾ, ਮੈਂ ਦੇਖ ਕੇ ਹੈਰਾਨ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਦੱਸ ਦਈਏ ਕਿ ਇੱਕ ਨਵਾਂ ਜਿਹੜਾ ਗੀਤ ਹੈਗਾ ਡਿਲਾਇਮਾ ਗੀਤ ਜਿਹੜਾ ਹੈਗਾ ਉਹ ਆਉਣਾ ਹੈਗਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਡਾਇਲਮਾ ਦਾ ਮਤਲਬ ਹੁੰਦਾ ਹੈਗਾ ਦੁਬਿਧਾ, ਦੁਚਿੱਤੀ ਕਹਿ ਦਿੰਦੇ ਜਿਹਨੂੰ ਆਪਾਂ। ਤਾਂ ਦੱਸ ਦਈਏ ਕਿ ਗੀਤ ਚੌਵੀ ਤਰੀਕ ਨੂੰ ਆਉਣਾ, ਜੋ Stefflondon ਨੇ ਮੂਸੇ ਵਾਲੇ ਦੇ ਲਈ ਜਿਹੜਾ ਮੂਸੇ ਪਿੰਡ ਆ ਕੇ ਸ਼ੂਟ ਕੀਤਾ ਸੀ। ਹਾਲਾਂਕਿ ਸਿੱਧੂ ਮੂਸੇਵਾਲੇ ਨੇ ਵੀ ਇਸ ਦੇ ਵਿੱਚ ਫੀਚਰਿੰਗ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਦੇ ਲਈ ਜਿਹੜਾ ਇਕੱਠ ਰੱਖਿਆ ਗਿਆ ਸੀ ਇੱਕ, ਤੇ ਦੇਖ ਸਕਦੇ ਹੋ ਇਕੱਠ ਜਿਹੜਾ ਕਿੰਨਾ ਜ਼ਿਆਦਾ ਹੋਇਆ ਇੰਗਲੈਂਡ ਦੇ ਵਿੱਚ। ਤੇ Stefflondon ਨੇ ਜਿਹੜਾ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਉੱਪਰ ਵੀ ਇਹ ਸਾਰਾ ਦੇਖ ਸਕਦੇ ਹੋ ਤੁਸੀਂ ਤਸਵੀਰ ਪਾਈ ਹੈ ਤੇ ਉਸਨੇ ਲਿਖਿਆ ਵੀ ਹੈ ਕਿ ਚੌਵੀ ਘੰਟਿਆਂ ਤੋਂ ਪਹਿਲਾਂ ਮਹਿਜ ਪੰਜ ਘੰਟਿਆਂ ਦੇ ਵਿੱਚ ਹੀ ਇੰਨਾ ਇਕੱਠ ਹੋ ਗਿਆ। ਸਟੋਰੀ ਪਾਏ ਨੂੰ ਤਾਂ ਹਜੇ ਚੌਵੀ ਘੰਟੇ ਵੀ ਨਹੀਂ ਹੋਏ ਸੀ, ਪਰ ਪੰਜ ਘੰਟਿਆਂ ਦੇ ਵਿੱਚ ਹੀ ਮੂਸੇਵਾਲੇ ਦੇ ਲਈ ਇੰਨਾ ਇਕੱਠ ਇੰਗਲੈਂਡ ਦੀਆਂ ਸੜਕਾਂ ਦੇ ਉੱਪਰ ਹੋ ਗਿਆ, ਤਾਂ ਦੇਖ ਕੇ ਉਹ ਵੀ ਹੈਰਾਨ ਆ। ਤਾਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿਵੇਂ ਜਿਹੜਾ Stefflondon ਜਦੋਂ ਇੰਗਲੈਂਡ ਦੀਆਂ ਸੜਕਾਂ ਦੇ ਉੱਪਰ ਆਈ ਤਾਂ ਉਸਨੇ ਗਾਣਾ ਜਦੋਂ ਸਿੱਧੂ ਮੂਸੇਵਾਲੇ ਦਾ ਲਾਇਆ ਤਾਂ ਉਸ ਸਮੇਂ ਕੀ ਮਾਹੌਲ ਜਿਹੜਾ ਮੌਕੇ ਤੇ ਬਣਿਆ। ਤਾਂ ਦੱਸ ਦਈਏ ਕਿ ਚੌਵੀ ਤਰੀਕ ਨੂੰ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਜਿਹੜਾ ਹੈਗਾ ਡਿਲਾਇਮਾ ਆ ਜਾਣਾ ਹੈਗਾ। ਤਾਂ ਦੱਸ ਦਈਏ ਕਿ ਉਸ ਨੂੰ ਲੈ ਕੇ ਇਹ ਦੇਖ ਸਕਦੇ ਹੋ ਤੁਸੀਂ ਇਕੱਠ ਰੱਖਿਆ ਗਿਆ ਸੀ ਤੇ ਠਾਠਾਂ ਮਾਰਦਾ ਇਕੱਠ ਜਿੱਥੇ ਪਹੁੰਚਿਆ ਉੱਥੇ Stefflondon ਨੂੰ ਸਟੋਰੀ ਵੀ ਜਿਹੜਾ ਪਾਉਣੀ ਪੈ ਗਈ ਕਿ ਪੰਜ ਘੰਟਿਆਂ ਦੇ ਵਿੱਚ ਇੰਨਾ ਜ਼ਿਆਦਾ ਇਕੱਠ ਹੋਇਆ। ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਲਗਾਤਾਰ ਸਿੱਧੂ ਨੂੰ ਯਾਦ ਕਰ ਰਿਹਾ। ਜਦੋਂ ਸਿੱਧੂ ਮੂਸੇਵਾਲੇ ਦਾ ਕੋਈ ਗੀਤ ਆਉਣਾ ਹੁੰਦਾ ਤਾਂ ਉਸ ਸਮੇਂ ਵਿਆਹ ਵਰਗਾ ਮਾਹੌਲ ਜਿਹੜਾ ਪੂਰੇ ਦੁਨੀਆ ਦੇ ਵਿੱਚ ਬਣ ਜਾਂਦਾ, ਜਿੱਥੇ ਜਿੱਥੇ ਉਸ ਨੂੰ ਸੁਣਿਆ ਜਾਂਦਾ। ਤਾਂ ਹਾਲਾਂਕਿ ਕੋਈ ਪੰਜਾਬ ਛੱਡੋ, ਇੰਡੀਆ ਛੱਡੋ, ਉਹ ਦੁਨੀਆ ਦੀ ਗੱਲ ਕਰਦਾ ਸੀ, ਵਰਲਡ ਲੈਵਲ ਤੇ ਉਸਦਾ ਜਿਹੜਾ ਨਾਮ ਹੈ ਉਹ ਪਹੁੰਚਿਆ ਸੀ ਤਾਂ ਛਾਇਆ ਹੋਇਆ ਸੀ ਦੁਨੀਆ ਦੇ ਉੱਪਰ। ਤਾਂ ਤੁਸੀਂ ਦੇਖ ਸਕਦੇ ਹੋ ਇੱਥੋਂ ਤੱਕ ਜਿਹੜਾ ਇੰਗਲੈਂਡ ਦੇ ਵਿੱਚ ਸਾਰਾ ਰੋਡ ਜਿਹੜਾ ਸਾਊਥ ਹਾਲ ਦਾ ਜਾਮ ਹੋਇਆ ਪਿਆ ਹੈਗਾ। ਵੱਡੀ ਗਿਣਤੀ ਦੇ ਵਿੱਚ ਕਾਲੇ, ਗੋਰੇ, ਪੰਜਾਬੀ, ਹਰੇਕ ਕਮਿਊਨਿਟੀ ਦੇ ਲੋਕ ਜਿਹੜੇ ਆ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਮੂਸੇ ਪਿੰਡ ਕਿਸ ਪ੍ਰਕਾਰ ਸਿੱਧੂ ਨੂੰ ਚਾਹਣ ਵਾਲੇ ਉਸਦੇ ਪਿੰਡ ਆਉਂਦੇ ਆ ਤੇ ਇਸ ਵਾਰ ਸਾਊਥ ਹਾਲ ਦੀਆਂ ਸੜਕਾਂ ਜਿਹੜੀਆਂ ਭਰੀਆਂ ਪਈਆਂ, ਸਾਊਥ ਹਾਲ ਦੀਆਂ ਸੜਕਾਂ ਤੇ ਵੱਡਾ ਇਕੱਠ ਮੂਸੇ ਵਾਲੇ ਨੂੰ ਚਾਹਣ ਵਾਲਿਆਂ ਨੇ ਕੀਤਾ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ, ਇਹ ਤਸਵੀਰ ਹੈ ਸਾਊਥ ਹਾਲ ਦੀ, ਜਿੱਥੇ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲਿਆਂ ਦਾ ਇੱਕ ਵੱਡਾ ਇਕੱਠ ਜਿਹੜਾ ਉਹ ਸਾਹਮਣੇ ਆਇਆ।